ਕੀ ਗਏ ਨਾ ਬੰਦਿਆ ਤੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਉਹਦੇ ਦੀ ਗੱਲ ਕਰੋ ਤੁਸੀਂ ਐਸੀ ਹਮ ਜੇ ਆਈ ਆਈਐਸ ਤੁਸੀਂ ਸਿਲੈਕਟ ਹੋ ਜੇ ਤਾਂ ਜੇ ਪਬਲਿਕ ਰਵਾਪ ਹੁੰਦੀ ਆ ਸਾਡੇ ਕੋਲ ਆਉਂਦੀ ਆ ਕਦੇ ਲਈ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੱਲ ਹੁੰਦੀ ਤਾਂ ਹੁੰਦੇ ਸਾਡੇ ਕੋਲ ਨੂੰ मैं क्या क्लीयर है बिल्कुल क्लीयर है जी क्लीयर है बिल्कुल हाँ <गणागी> हाँ हाँ <गणागी> नहीं जी कमेंट क्यों नहीं करे लोग कमेंट्स क्यों नहीं करे लोग सुनो क्यों नहीं कर बिना कल के नहीं करूंगा मेरे को दरखास्त सब कुछ पाइंग मैं बिना गुटों किसी को फोन नहीं करता पहला मेरी गल सुनो मैं बिना गुंकू किता ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਜੂ ਫਾਲੋ ਵੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਤੇ ਅਫਸਰ ਮਤਾਲੇ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੀਆਂ ਸਮਝਦੇ ਕਿ ਨਹੀਂ ਗੱਲ ਬਿਨਾਂ ਬਜਾ ਦੀ ਲੋਕਾਂ ਦੇ ਬਿਤਾ ਦੀ ਲਣਾ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਲ ਹੁੰਦੇ ਸਾਡੇ ਕੋਲ ਤੁਸੀਂ ਇਹਦੇ ਦਾ ਕੰਮ ਕਰੋ ਗੱਲ ਕਿੱਡੀ ਗਿਆ ਹਾਂ ਬੱਸ ਇਹ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ ਤੁਸੀਂ ਜਵਾਬ ਦਾ ਦੋ ਦਾ ਕੰਮ ਕਰੋ ਤੁਹਾਡੇ ਕੋਲ ਲੱਗੇ ਬਸ ਹਾਂ ਜਾ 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 ਹਾਂ ਜਾ ਜਾ ਮੇਰਬਾਨਾ ਆ ਲੈ ਦੇ ਦੇ ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਸ਼ੀਫ ਸਾਹਿਬ ਇਹਨਾਂ ਦਾ ਕੰਮ ਕਰੋ ਬਸ ਮੈਂ ਤੁਹਾਡੇ ਕੋਲ ਬੰਦੇ ਭੇਜ ਦਿਆਂ ਤੂੰ ਇੱਕ ਆਦੂਕ ਬਤਾਉਣਾ ਤੁਹਾਡੇ ਕੋਲ ਬੰਦੇ ਭੇਜ ਦਿਆਂ ਹਾਂ ਹਾਂ ਬਸ ਇਹਨਾਂ ਇਹਨਾਂ ਦਾ ਕੱਕਾ ਲੋ ਕਲੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹਿ ਰਿਹਾ ਤਦ ਮੈਂ ਗਲਤ ਕੰਮ ਕਿਹਾ ਹਾਂ ਨਹੀਂ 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 ਮੈਂ ਤੁਹਾਨੂੰ ਗਲਤ ਕੰਮ ਕਿਹਾ ਪਹਿਲਾਂ ਦੱਸੋ ਫੇਫੇ ਮੈਂ ਤੁਹਾਨੂੰ ਜਿਹੜਾ ਕਹਿ ਰਿਹਾ ਬੰਦੇ ਆਏ ਇਹਨਾਂ ਦਾ ਮੈਂ ਕਹੇ ਤਾਂ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਨਾ ਮੈਂ ਕਦੀ ਕਹਿਣਾ ਹੈ ਹਾਂ ਹਾਂ ਫੇ ਤੂੰ ਆਉਣਾ ਨਹੀਂ ਨਾ ਕਾਵੇ ਤੁਸੀਂ ਤਾਂ ਮੈਨੂੰ ਗਾੜੀ ਉਹ ਗਾੜੀ ਕਦੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਦਾ ਕਰੋ ਮੈਂ ਅਸੀਂ ਸੰਪਰਕ ਦੇ ਚੁੜੇ ਨਮਾਇਦੇ ਆ ਸੁਣੋ ਸੰਪਰਕ ਦੇ ਪਹਿਲਾਂ ਸੁਣੋ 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 ਵੇ ਸੁਣੋ ਪਰਪਰਕ ਦੇ ਚੁੜੇ ਨਮਾਇਦੇ ਲੋਕਾਂ ਸਾਡੇ ਕੋਲ ਨਾ ਅਗੀ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕਿੰਨਾ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੀ ਆ ਨਾ ਕਦੀ ਕਿਹਾ ਸੋਧੇ ਕੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨ ਕੋਈ ਨਹੀਂ ਮੈਂ ਕਿਹਾ ਜੀ ਬੈ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਐ ਇੰਨਾ ਟਾਈਮ ਲਾਤਾ ਲੋਕਾਂ ਦਾ ਕੀ ਕਰਦੇ ਹੋਗੇ ਦੱਸੋ ਪਹਿਲਾਂ ਤਣਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੂੰ ਮੇਰੇ ਨਾਲ ਲਾਦੇ ਦੱਸੂ ਡਿੱਕੋ ਕੇਸ ਤਾਡਾ ਤਾਡਾ ਲੋਕਾਂ ਦਾ ਕੀ ਬਦੀਦਾ ਹੋਊਗਾ ਤੂੰ ਮੇਰੇ ਨਾਲ ਦਾ ਫਿਟ ਲਾਦੇ ਮੇਰਾ ਕੀ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਕੋ ਬੰਦੇ ਭੇਜੋ ਨਾ ਕੰਮ ਕਰੋ ਤੁਸੀਂ ਗਾਦੇ ਹੋ ਸਵਾਈ ਦੇ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਗੱਲਾਂ ਨਹੀਂ ਚਾਹੀਦੀ ਕੰਮ ਕਰਕੇ ਦਿਓ ਮੇਰੇ ਕੋਲ